Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ, ਸਵੇਰ ਦੀ ਸੈਰ। Now let's start. ਭੂਮਿਕਾ। ਸਵੇਰ ਦੀ ਸੈਰ ਮਨੁੱਖ ਦੀ ਜ਼ਿੰਦਗੀ ਵਿੱਚ ਬਹੁਤ ਹੀ ਮਹੱਤਵਪੂਰਨ ਸਥਾਨ ਰੱਖਦੀ ਹੈ। ਯਾਨੀ ਕਿ ਜਿਹੜਾ Morning walk ਹੈ, ਸਵੇਰ ਦੀ ਸੈਰ ਜਿਹਨੂੰ ਅਸੀਂ ਕਰਨੇ ਹਾਂ, ਉਹ ਸਾਡੇ ਜੀਵਨ ਵਿੱਚ ਬਹੁਤ ਹੀ ਮਹੱਤਵਪੂਰਨ ਭੂਮਿਕਾ ਰੱਖਦੀ ਹੈ ਜਾਂ ਸਥਾਨ ਰੱਖਦੀ ਹੈ, ਇੰਪੋਰਟੈਂਸ ਹੈ ਇਹਦੀ ਸਾਡੀ ਲਾਈਫ 'ਚ। ਕਿਹਾ ਜਾਂਦਾ ਹੈ ਕਿ ਸਵੇਰ ਦਾ ਸਮਾਂ ਸੋਨੇ ਵਰਗਾ ਹੁੰਦਾ ਹੈ। ਸਵੇਰ ਦੇ ਵੇਲੇ ਕੀਤੀ ਸੈਰ ਸਭ ਤੋਂ ਵਧੀਆ ਹੁੰਦੀ ਹੈ। ਇਸ ਵੇਲੇ ਚਹੁੰ ਪਾਸੇ, ਚਹੁੰ ਦੀ ਜਗ੍ਹਾ ਅਸੀਂ ਚਾਰੋਂ ਪਾਸੇ ਵੀ ਲਿਖ ਸਕਦੇ ਹਾਂ, ਚਹੁੰ ਪਾਸੇ ਸ਼ਾਂਤੀ ਹੁੰਦੀ ਹੈ ਅਤੇ ਪੰਛੀਆਂ ਦੀ ਮਿੱਠੀ ਬੋਲੀ ਕੰਨੀਂ ਪੈਂਦੀ ਹੈ ਜਾਂ ਪੰਛੀਆਂ ਦੀ ਆਵਾਜ਼ ਕੰਨਾਂ ਵਿੱਚ ਪੈਂਦੀ ਹੈ, ਵੀ ਲਿਖ ਸਕਦੇ ਹਾਂ। ਰਾਤ ਨੂੰ ਛੇਤੀ ਸੌਣਾ ਅਤੇ ਸਵੇਰੇ ਜਲਦੀ ਜਾਗਣਾ ਆਦਮੀ ਨੂੰ ਸਿਹਤਮੰਦ ਹੀ ਬਣਾਉਂਦਾ ਹੈ। ਸਵੇਰ ਦੀ ਸੈਰ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਫਸਟ ਪੁਆਇੰਟ ਹੈ ਪਹਿਲੇ ਭੂਮਿਕਾ। ਭੂਮਿਕਾ ਵਿੱਚ ਅਸੀਂ ਇੰਟਰੋਡਕਸ਼ਨ ਦੇਣਾ ਕਿ ਐਸੇ ਵਿੱਚ ਸਵੇਰ ਦੀ ਸੈਰ ਹੁੰਦੀ ਕੀ ਹੈ, ਇਹਦੇ ਕੀ ਲਾਭ ਹੈ, ਉਹ ਥੋੜ੍ਹਾ ਬਹੁਤਾ ਅਸੀਂ ਇਹ 'ਚ ਐਕਸਪਲੇਨ ਕਰਨਾ। ਨੈਕਸਟ ਹੈ ਪਿੰਡਾਂ ਦਾ ਖੁੱਲ੍ਹਾ ਵਾਤਾਵਰਨ। ਜਿਹੜੇ ਲੋਕ ਪਿੰਡਾਂ ਜਾਂ ਕਸਬਿਆਂ ਵਿੱਚ ਰਹਿੰਦੇ ਹਨ, ਉਹ ਸਵੇਰ ਦੀ ਸੈਰ ਦਾ ਵੱਧ ਆਨੰਦ ਲੈ ਸਕਦੇ ਹਨ। ਉਹ ਸਵੇਰ ਸੈਰ ਲਈ ਖੁੱਲ੍ਹੇ ਖੇਤਾਂ ਵਿੱਚ ਚੱਲ ਪੈਂਦੇ ਹਨ। ਸ਼ਹਿਰਾਂ ਵਿੱਚ ਭਾਵੇਂ ਭੀੜ ਹੁੰਦੀ ਹੋਵੇ, ਪਰ ਪਾਰਕਾਂ ਅਤੇ ਖੁੱਲ੍ਹੀਆਂ ਸੜਕਾਂ 'ਤੇ ਕੀਤੀ ਸਵੇਰ ਦੀ ਸੈਰ ਵੀ ਬਹੁਤ ਲਾਭਦਾਇਕ ਸਾਬਤ ਹੁੰਦੀ ਹੈ। ਯਾਨੀ ਕਿ ਪਿੰਡਾਂ ਵਿੱਚ ਤਾਂ ਚਾਰੋਂ ਪਾਸੇ ਹਰਿਆਲੀ ਹੁੰਦੀ, ਉੱਥੇ ਤਾਂ ਸੈਰ ਕਰਨਾ ਵਧੀਆ, ਪਰ ਸ਼ਹਿਰਾਂ ਵਿੱਚ ਵੀ ਜਿੱਥੇ ਭੀੜ ਘੱਟ ਹੋਵੇ, ਪਾਰਕ ਬਣੇ ਹੁੰਦੇ, ਖੁੱਲ੍ਹੀਆਂ ਸੜਕਾਂ, ਉੱਥੇ ਵੀ ਸੈਰ ਕਰਨ ਦੇ ਸਾਨੂੰ ਸੇਮ ਹੀ ਲਾਭ ਹੋਏਗਾ। ਜੇ ਸੈਰ ਦੌਰਾਨ ਕੁਛ ਹਲਕੀ ਕਸਰਤ ਜਾਂ ਪ੍ਰਾਣਾਯਾਮ ਵੀ, ਯਾਨੀ ਕਿ ਵਿਆਮ, ਐਕਸਰਸਾਈਜ਼ ਕੀਤੀ ਜਾਵੇ, ਤਾਂ ਇਸ 'ਤੇ ਵੀ ਹੋਰ ਵੀ ਜਿਹੜੇ ਸਾਨੂੰ ਲਾਭ ਮਿਲ ਸਕਦੇ ਹਨ। ਨੈਕਸਟ ਪੁਆਇੰਟ ਹੈ ਅਨੁਸ਼ਾਸਨ ਦੀ ਆਦਤ। ਰੋਜ਼ ਸਵੇਰੇ ਟਹਿਲਣ ਨਾਲ ਜੀਵਨ ਵਿੱਚ ਅਨੁਸ਼ਾਸਨ ਆਉਂਦਾ ਹੈ। ਸਮੇਂ 'ਤੇ ਉੱਠਣ ਦੀ ਆਦਤ ਵੀ ਬਣਦੀ ਹੈ, ਜੋ ਸਫਲ ਜੀਵਨ ਲਈ ਬਹੁਤ ਹੀ ਜ਼ਰੂਰੀ ਹੈ। ਜੇ ਅਸੀਂ ਸੋਚਾਂਗੇ ਕਿ ਅਸੀਂ ਐਕਸਰਸਾਈਜ਼ ਕਰਨੀ ਹੈ ਅਤੇ ਅਸੀਂ ਫਿਰ ਸਵੇਰੇ ਟਾਈਮ ਬਣਾਵਾਂਗੇ ਨਾ ਕਿ ਅਸੀਂ ਇੰਨੇ ਵਜੇ ਉੱਠਣਾ, ਇੱਕ ਡਿਸਪਲਿਨ ਹੋਏਗਾ ਕਿ ਇੰਨੇ ਵਜੇ ਸਵੇਰੇ ਉੱਠਣਾ ਅਤੇ ਉਹਦੇ ਵਾਸਤੇ ਮੈਨੂੰ ਰਾਤੀ ਜਲਦੀ ਸੌਣਾ ਪਏਗਾ, ਅਤੇ ਸਾਨੂੰ ਕੀ ਹੋਏਗਾ? ਅਨੁਸ਼ਾਸਨ ਦੀ ਆਦਤ ਪਵੇਗੀ ਇਹਦੇ ਨਾਲ, ਠੀਕ ਹੈ। ਨੈਕਸਟ ਹੈ ਮਾਨਸਿਕ ਅਤੇ ਸਮਾਜਿਕ ਲਾਭ। ਮਾਨਸਿਕ ਯਾਨੀ ਕਿ ਮੈਂਟਲੀ ਤੌਰ 'ਤੇ, ਸਮਾਜਿਕ ਜਿਹੜੇ ਸਮਾਜ ਅਤੇ ਸੁਸਾਇਟੀ ਤੌਰ 'ਤੇ ਕੀ ਲਾਭ ਹੈ ਸਾਨੂੰ। ਸਵੇਰੇ ਟਹਿਲਣ ਨਾਲ ਵਿਅਕਤੀ ਦਾ ਮਨ ਸ਼ਾਂਤ ਰਹਿੰਦਾ, ਚਿੰਤਾ, ਤਣਾਅ ਅਤੇ ਡਿਪਰੈਸ਼ਨ ਘੱਟਦਾ। ਤੁਸੀਂ ਚਿੰਤਾ, ਤਣਾਅ ਜਾਂ ਚਿੰਤਾ, ਗੁੱਸਾ ਘੱਟਦਾ ਵੀ ਲਿਖ ਸਕਦੇ ਹੋ। ਧਿਆਨ ਕੇਂਦਰਿਤ ਰਹਿੰਦਾ, ਫੋਕਸ ਬਣਿਆ ਰਹਿੰਦਾ, ਜਿਵੇਂ ਕਿ ਕੋਈ ਵੀ ਕੰਮ ਕਰਨਾ ਹੋਏ। ਇਸ ਦੌਰਾਨ ਦੋਸਤਾਂ ਅਤੇ ਗੁਆਂਢੀਆਂ ਨਾਲ ਮਿਲਾਪ ਹੁੰਦਾ ਹੈ। ਇਸ ਨਾਲ ਸਮਾਜਿਕ ਸੰਬੰਧ ਮਜ਼ਬੂਤ ਹੁੰਦੇ ਹਨ ਅਤੇ ਇਕੱਲਾਪਨ ਘੱਟਦਾ ਹੈ। ਜਿਹੜਾ ਮਾਨਸਿਕ ਵਿੱਚ ਡਿਪਰੈਸ਼ਨ, ਗੁੱਸਾ ਘਟਦਾ ਅਤੇ ਧਿਆਨ ਕੇਂਦਰਿਤ ਰਹਿੰਦਾ ਹੈ, ਮਾਨਸਿਕ ਹੋ ਗਿਆ। ਸਮਾਜਿਕ ਵਿੱਚ ਜਿਹੜੇ ਸਮਾਜ ਜਿਸ ਵਿੱਚ ਅਸੀਂ ਰਹਿੰਦੇ ਹਾਂ, ਹੈ ਨਾ, ਉਹਨਾਂ ਦੋਸਤਾਂ ਅਤੇ ਗੁਆਂਢੀਆਂ ਨਾਲ ਮਿਲਾਪ ਹੁੰਦਾ। ਜਦੋਂ ਅਸੀਂ ਸੈਰ ਕਰਨ ਜਾਂਦੇ, ਕੋਈ ਨਾ ਕੋਈ ਸਾਨੂੰ ਉੱਥੇ ਮਿਲ ਜਾਂਦਾ। ਅਤੇ ਨਾਲ ਹੀ ਸਮਾਜਿਕ ਸੰਬੰਧ, ਜਿਵੇਂ ਕੋਈ ਅਸੀਂ ਉੱਥੇ ਸੈਰ ਕਰਨ ਜਾਵਾਂਗੇ, ਜਿਹਨੂੰ ਅਸੀਂ ਨਾ ਵੀ ਜਾਣਦੇ ਹੋਏ 2 ਮਿੰਟ ਗੱਲਾਂ ਬਾਤਾਂ ਕਰੀਏ ਤਾਂ ਸਾਡਾ ਉਹਨਾਂ ਨਾਲ ਰਿਸ਼ਤਾ ਬਣ ਜਾਂਦਾ, ਹੈ ਨਾ। ਅਤੇ ਉਹਨਾਂ ਨਾਲ ਕੀ ਹੁੰਦਾ ਕਿ ਇਕੱਲਾਪਨ ਵੀ ਘੱਟਦਾ। ਸੈਰ ਕਰਾਂਗੇ, ਕੋਈ ਫਰੈਂਡ ਬਣ ਜਾਂਦਾ, ਫਿਰ ਅਸੀਂ ਰੋਜ਼ ਹੀ ਉਹਨਾਂ ਰੂਟੀਨ ਬਣ ਜਾਂਦੀ ਕਿ ਅਸੀਂ ਇਕੱਠੇ ਸੈਰ ਕਰਾਂਗੇ, ਇੱਕ ਹੈਬਿਟ ਬਣ ਜਾਂਦੀ ਹੈ, ਠੀਕ ਹੈ। ਇਸ ਕਰਕੇ ਉਹਨਾਂ ਨੇ ਕਿਹਾ ਮਾਨਸਿਕ ਅਤੇ ਸਮਾਜਿਕ ਲਾਭ ਵੀ ਇਹਦੇ ਬੜੇ ਹੁੰਦੇ ਆ। ਨੈਕਸਟ ਹੈ ਲਾਭ। ਹੁਣ ਹੋਰ ਕੀ ਲਾਭ ਹੈ ਸਾਨੂੰ? ਸਵੇਰ ਦੀ ਸੈਰ ਨਾਲ ਹੱਡ ਪੈਰ ਖੁੱਲ੍ਹ ਜਾਂਦੇ ਹਨ, ਦਿਲ ਦਿਮਾਗ ਨੂੰ ਸ਼ਕਤੀ ਮਿਲਦੀ ਹੈ, ਸਰੀਰ ਨਿਰੋਹਾ ਬਣ ਜਾਂਦਾ, ਯਾਨੀ ਕਿ ਰੋਗਾਂ ਤੋਂ ਦੂਰ ਰਹਿੰਦਾ, ਨਿਰੋਗੀ ਵੀ ਲਿਖ ਸਕਦੇ ਹਾਂ ਅਸੀਂ। ਜੋ ਲੋਕ ਸੈਰ ਨਹੀਂ ਕਰਦੇ ਹਨ, ਉਹ ਸੁਸਤ, ਬਿਮਾਰ ਜਿਹੇ ਵਿਖਾਈ ਦਿੰਦੇ ਹਨ। ਜਿਵੇਂ ਮਸ਼ੀਨ ਨੂੰ ਤੇਲ ਦੀ ਲੋੜ ਹੁੰਦੀ ਹੈ, ਉਵੇਂ ਸਾਡੇ ਸਰੀਰ ਲਈ ਵੀ ਸਵੇਰ ਦੀ ਸੈਰ ਤੇਲ ਦਾ ਕੰਮ ਕਰਦੀ ਹੈ। ਨੈਕਸਟ ਲਾਸਟ ਪੁਆਇੰਟ ਹੈ ਸਾਰੰਸ਼, ਯਾਨੀ ਕਿ ਇਹਦਾ ਸਿੱਟਾ ਕੀ ਹੈ। ਅੰਤ ਕਿਹਾ ਜਾ ਸਕਦਾ ਹੈ ਕਿ ਸਵੇਰ ਦੀ ਸੈਰ ਦਾ ਸਾਡੇ ਜੀਵਨ ਜਾਂ ਸਰੀਰ ਦੀ ਤੰਦਰੁਸਤੀ ਲਈ ਬਹੁਤ ਹੀ ਮਹੱਤਵ ਹੁੰਦਾ ਹੈ। ਇਸ ਨਾਲ ਸਰੀਰਕ ਅਰੋਗਤਾ ਦੇ ਨਾਲ ਨਾਲ ਮਾਨਸਿਕ ਅਰੋਗਤਾ ਵੀ ਮਿਲਦੀ ਹੈ, ਯਾਨੀ ਕਿ ਸਰੀਰ ਤਾਂ ਰੋਗਾਂ ਰਹਿਤ ਹੁੰਦਾ ਅਤੇ ਮਾਨਸਿਕ ਸਾਨੂੰ ਜਿਹੜਾ ਸਾਡਾ ਗੁੱਸਾ ਹੈ, ਸਟਰੈਸ ਹੈ, ਉਹ ਵੀ ਘੱਟ ਜਾਂਦਾ। ਆਲਸੀ ਬਣ ਕੇ ਸੌਣ ਨਾਲੋਂ ਸਵੇਰੇ ਉੱਠ ਕੇ ਕੀਤੀ ਸੈਰ ਦਾ ਆਪਣਾ ਹੀ ਆਨੰਦ ਹੈ।